ਸਵਾਗਤ ਹੈ ਆਪ ਜੀ ਦਾ ਸਫ਼ਰ-ਏ-ਵਿਰਾਸਤ ਚੈਨਲ ਉੱਤੇ ਅਤੇ ਮੈਂ ਹਾਂ ਡਾਕਟਰ ਕੁਲਬੀਰ ਕੌਰ। ਅੱਜ ਆਪਾਂ ਗੱਲ ਕਰਾਂਗੇ ਦੁਸਹਿਰੇ ਦੇ ਅਸਲ ਇਤਿਹਾਸ ਬਾਰੇ, ਜਿਸ ਵਿੱਚ ਇਹ ਚਰਚਾ ਕੀਤੀ ਜਾਵੇਗੀ ਕਿ ਬੇਸ਼ੱਕ ਇਹ ਸਨਾਤਨ ਧਰਮ ਨਾਲ ਸੰਬੰਧਿਤ ਤਿਉਹਾਰ ਹੈ, ਪਰ ਸਿੱਖ ਧਰਮ ਨਾਲ ਇਹ ਕਿੰਨਾ ਕੁ ਅਤੇ ਕਿਸ ਤਰ੍ਹਾਂ ਸੰਬੰਧਿਤ ਹੈ। ਇਸ ਤੋਂ ਬਿਨਾਂ ਅੱਜ ਆਪਾਂ ਇਹ ਵੀ ਜਾਣਾਂਗੇ ਕਿ ਰਾਵਣ ਦੇ ਨਾਲ ਇਨਸਾਫ ਹੋਇਆ, ਉਸ ਦੇ ਜੀਵਨ ਦੇ ਅਸਲ ਪੱਖ ਨੂੰ ਵੀ ਸਾਹਮਣੇ ਲੈ ਕੇ ਆਵਾਂਗੇ, ਕਿਉਂਕਿ ਅਸੀਂ ਹਰ ਸਾਲ ਦੁਸਹਿਰੇ ਤੇ ਰਾਵਣ ਦਾ ਪੁਤਲਾ ਤਾਂ ਜ਼ਰੂਰ ਸਾੜ ਦਿੰਦੇ ਹਾਂ, ਪਰ ਨਾ ਸਾਨੂੰ ਰਾਵਣ ਦੇ ਜੀਵਨ ਦੇ ਅਸਲ ਪੱਖ ਦਾ ਪਤਾ ਹੈ ਅਤੇ ਨਾ ਹੀ ਇਸ ਦੇ ਪਿੱਛੇ ਦੇ ਇਤਿਹਾਸ ਦਾ ਪਤਾ ਹੈ। ਸੋ ਦੇਖਾ ਦੇਖੀ ਅਸੀਂ ਇਹ ਰੀਤ ਨਿਭਾਈ ਜਾ ਰਹੇ ਹਾਂ, ਪਰ ਅੱਜ ਆਪਾਂ ਇਸ ਰਾਵਣ ਦੇ ਜੀਵਨ ਦੇ ਅਸਲ ਪੱਖ ਨੂੰ ਅਤੇ ਦੁਸਹਿਰੇ ਦੇ ਇਤਿਹਾਸ ਦਾ ਸਿੱਖ ਧਰਮ ਨਾਲ ਸੰਬੰਧ ਕੀ ਹੈ, ਇਸ ਸਭ ਬਾਰੇ ਜਾਣਾਂਗੇ। ਸਾਡੇ ਨਾਲ ਵੀਡੀਓ ਵਿੱਚ ਅਖੀਰ ਤੱਕ ਬਣੇ ਰਹੋ। ਸੰਸਾਰ ਵਿੱਚ ਸ਼ੁਰੂ ਤੋਂ ਹੀ ਚੰਗਿਆਈ ਅਤੇ ਬੁਰਿਆਈ ਦੀ ਜੰਗ ਚੱਲਦੀ ਆ ਰਹੀ। ਜਿਵੇਂ ਚੰਗੇ ਸਮੇਂ ਨੂੰ ਸਤਯੁਗ ਅਤੇ ਬੁਰੇ ਨੂੰ ਕਲਯੁਗ ਕਿਹਾ ਗਿਆ, ਇਸੇ ਤਰ੍ਹਾਂ ਭਲੇ ਪੁਰਸ਼ਾਂ ਨੂੰ ਦੇਵਤੇ ਅਤੇ ਬੁਰਿਆਂ ਨੂੰ ਦੈਂਤ ਜਾਂ ਰਾਖਸ਼ ਕਿਹਾ ਜਾਂਦਾ ਸੀ। ਇੱਕ ਮਹਾਨ ਵਿਦਵਾਨ ਜਿਸ ਦਾ ਦਸਾਂ ਸਿਰਾਂ ਵਰਗਾ ਦਿਮਾਗ ਸੀ, ਜਿਸ ਨੇ ਸਮੇਂ ਦੀ ਵੰਡ ਕੀਤੀ, ਮਹੀਨੇ ਸਾਲ ਬਣਾਏ, ਇਹ ਜੋ ਕੈਲੰਡਰ ਆਪਾਂ ਦੇਖਦੇ ਹਾਂ, ਇਸ ਨੂੰ ਵੀ ਰਾਵਣ ਨੇ ਬਣਾਇਆ ਸੀ। ਕੀ ਕਾਰਨ ਸਨ ਇੰਨੇ ਸਮਝਦਾਰ ਬੰਦੇ ਨੂੰ ਰਾਖਸ਼ ਦਾ ਨਾਂ ਦੇ ਕੇ ਉਸ ਦੇ ਪੁਤਲੇ ਸਾੜੇ ਜਾਂਦੇ ਹਨ? ਦੁਸਹਿਰਾ, ਜਿਸ ਨੂੰ ਵਿਜੇ ਦਸ਼ਮੀ ਵੀ ਕਿਹਾ ਜਾਂਦਾ ਹੈ, ਇਹ ਤਿਉਹਾਰ ਹਿੰਦੂ ਮਤ ਅੰਦਰ ਸ਼੍ਰੀ ਰਾਮਚੰਦਰ ਜੀ ਦੀ ਰਾਵਣ ਉੱਤੇ ਜਿੱਤ ਦੀ ਯਾਦ ਵਿੱਚ ਮਨਾਇਆ ਜਾਂਦਾ ਹੈ। ਰਮਾਇਣ ਅਨੁਸਾਰ ਰਾਮ ਨੇ ਰਾਵਣ ਨੂੰ ਹਰਾਉਣ ਲਈ ਲੰਕਾ ਉੱਤੇ ਹਮਲਾ ਕੀਤਾ। 9 ਦਿਨਾਂ ਦੀ ਲੜਾਈ, ਜਿਸ ਨੂੰ ਨਵਰਾਤਰੀ ਕਿਹਾ ਜਾਂਦਾ ਹੈ, ਤੋਂ ਬਾਅਦ 10ਵੇਂ ਦਿਨ ਰਾਵਣ ਦਾ ਅੰਤ ਕੀਤਾ। ਇਹ ਦਿਨ ਵਿਜੇ ਦਸ਼ਮੀ ਦੁਸਹਿਰੇ ਵਜੋਂ ਮਨਾਇਆ ਜਾਂਦਾ ਹੈ, ਜੋ ਅਛਾਈ ਦੀ ਬੁਰਾਈ ਉੱਤੇ ਜਿੱਤ ਦਾ ਪ੍ਰਤੀਕ ਹੈ। ਪਰ ਰਾਵਣ ਜਨਮ ਤੋਂ ਬੁਰਾ ਨਹੀਂ ਸੀ। ਉਹ ਬ੍ਰਾਹਮਣਾਂ ਦੇ ਘਰ ਉੱਚੀ ਕੁੱਲ ਵਿੱਚ ਪੈਦਾ ਹੋਇਆ ਬੜਾ ਸੁੰਦਰ ਸਰੂਪ ਸੀ। ਲੰਕਾ ਦਾ ਰਾਜਾ ਇੱਕ ਬਹੁਤ ਵੱਡਾ ਵਿਦਵਾਨ ਸੀ। ਹਰ ਮਨੁੱਖ ਦੇ ਵਿੱਚ ਜਿੱਥੇ ਗੁਣ ਹੁੰਦੇ ਹਨ, ਉੱਥੇ ਕੁਝ ਔਗਣ ਵੀ ਆ ਜਾਂਦੇ ਹਨ। ਰਾਵਣ ਵੱਲੋਂ ਸੀਤਾ ਨੂੰ ਚੁੱਕਣ ਵਾਲੇ ਔਗਣ ਕਰਕੇ ਦੁਨੀਆ ਨੇ ਉਸ ਦੇ ਸਾਰੇ ਗੁਣਾਂ ਤੇ ਪਰਦਾ ਪਾ ਦਿੱਤਾ। ਸੀਤਾ ਨੂੰ ਉਹ ਚੁੱਕ ਕੇ ਜ਼ਰੂਰ ਲਿਆਇਆ ਸੀ, ਪਰ ਉਸਨੇ ਕੋਈ ਬੁਰਾ ਰਾਖਸ਼ਾਂ ਵਾਲਾ ਵਿਵਹਾਰ ਨਹੀਂ ਕੀਤਾ ਸੀ। ਸੀਤਾ ਨੂੰ ਚੁੱਕਣ ਪਿੱਛੇ ਵੀ ਇੱਕ ਬਹੁਤ ਵੱਡਾ ਕਾਰਨ ਹੈ। ਪਹਿਲਾਂ ਲਕਸ਼ਮਣ ਵੱਲੋਂ ਰਾਵਣ ਦੀ ਭੈਣ ਸਰੂਪਨਖਾ ਦਾ ਨੱਕ ਵੱਢਿਆ ਗਿਆ। ਸਰੂਪਨਖਾ ਦੀ ਗਲਤੀ ਜ਼ਰੂਰ ਸੀ, ਉਸਨੇ ਲਕਸ਼ਮਣ ਨਾਲ ਵਿਆਹ ਦੀ ਜਿੱਦ ਕੀਤੀ, ਪਰ ਲਕਸ਼ਮਣ ਵੱਲੋਂ ਉਸ ਦਾ ਨੱਕ ਵੱਢ ਕੇ ਉਸ ਨੂੰ ਬਹੁਤ ਵੱਡੀ ਸਜ਼ਾ ਦਿੱਤੀ ਗਈ। ਹੁਣ ਕਿਸੇ ਇਸਤਰੀ ਦੀ ਨੱਕ ਕੱਟ ਦੇਣੀ, ਇਹ ਤੇ ਸਾਰੀ ਜ਼ਿੰਦਗੀ ਲਈ ਉਸ ਨੂੰ ਕਰੂਪ ਕਰ ਦੇਣਾ।
ਇਹ ਪਹਿਲ ਲਕਸ਼ਮਣ ਤੋਂ ਹੋਈ ਸੀ, ਰਾਵਣ ਤੋਂ ਨਹੀਂ। ਕਿਸੇ ਆਮ ਸਧਾਰਨ ਮਨੁੱਖ ਦੀ ਭੈਣ ਦੇ ਨਾਲ ਇਸ ਤਰ੍ਹਾਂ ਦਾ ਵਿਵਹਾਰ ਹੋਵੇ, ਸ਼ਾਇਦ ਉਹ ਵੀ ਬਦਲੇ ਦੀ ਭਾਵਨਾ ਵਿੱਚ ਆ ਜਾਏਗਾ। ਪਰ ਉਹ ਤੇ ਲੰਕਾ ਦੇ ਰਾਜੇ ਦੀ ਭੈਣ ਸੀ, ਬੜਾ ਸ਼ਕਤੀਸ਼ਾਲੀ ਤਾਕਤਵਰ ਰਾਜਾ ਸੀ। ਗੁਰਬਾਣੀ ਵਿੱਚ ਦੱਸਿਆ ਗਿਆ, ਚੰਦ ਸੂਰਜ ਜਾਂ ਤੇ ਤਪਤ ਰਸੋਈ। ਉਸ ਸਮੇਂ ਸੂਰਜ ਦੀਆਂ ਕਿਰਨਾਂ ਨਾਲ ਰਸੋਈ ਦੇ ਚੁੱਲ੍ਹੇ ਜਲਦੇ ਸਨ। ਪਤਾ ਨਹੀਂ ਕਿਸ ਢੰਗ ਨਾਲ ਉਸਨੇ ਇਹ ਚੁੱਲ੍ਹੇ ਬਣਾਏ ਹੋਣਗੇ। ਉਸ ਜ਼ਮਾਨੇ ਵਿੱਚ ਸੋਲਰ ਸਿਸਟਮ, ਸੂਰਜੀ ਊਰਜਾ, ਰੌਸ਼ਨੀ ਤੋਂ ਕੰਮ ਲਿਆ ਸੀ ਇਸ ਰਾਵਣ ਨੇ। ਇਸ ਦਾ ਮਤਲਬ ਕਿ ਲੰਕਾ ਉਸ ਜ਼ਮਾਨੇ ਵਿੱਚ ਬੜੀ ਤਰੱਕੀ ਵਾਲੀ ਰਹੀ ਸੀ। ਰਾਵਣ ਨੇ ਆਪਣੇ ਮਹਿਲ ਦੇ ਉੱਤੇ ਸੋਨਾ ਚਾੜਿਆ ਹੋਇਆ ਸੀ, ਸੋਨੇ ਦੀ ਲੰਕਾ ਸੀ। ਚਾਰੇ ਵੇਦ ਉਸ ਰਾਵਣ ਨੂੰ ਜ਼ੁਬਾਨੀ ਯਾਦ ਸਨ। ਉਸ ਦਾ ਮਨ ਇਕਾਗਰ ਸੀ, ਤਾਂ ਹੀ ਵੇਦ ਜ਼ੁਬਾਨੀ ਯਾਦ ਹੋਏ। ਸ਼ਿਵ ਜੀ ਦਾ ਬਹੁਤ ਵੱਡਾ ਉਪਾਸ਼ਕ ਸੀ। ਅਸਲ ਵਿੱਚ ਇਹ ਹਾਰਿਆ ਕਿਉਂ? ਇਸ ਦੀ ਹਾਰ ਦਾ ਕਾਰਨ ਸੀ ਧੋਖਾ। ਕਹਿੰਦੇ ਭਰਾ ਬਾਗੀ ਹੋ ਗਿਆ, ਉਸਨੇ ਸਾਰੇ ਭੇਦ ਰਾਮ ਨੂੰ ਦੱਸ ਦਿੱਤੇ। ਭਰਾ ਵਿਭੀਸ਼ਣ ਦੀ ਗਦਾਰੀ ਹੀ ਹਾਰ ਦਾ ਕਾਰਨ ਬਣੀ। ਜਦ ਵੀ ਕੋਈ ਹਾਰਦਾ ਹੈ, ਯਕੀਨ ਮੰਨੋ ਆਪਣਿਆਂ ਕਰਕੇ ਹੀ ਹਾਰਦਾ ਹੈ। ਇਹ ਬੜੀ ਮਸ਼ਹੂਰ ਕਹਾਵਤ ਵੀ ਬਣੀ ਹੋਈ ਹੈ, ਘਰ ਦਾ ਭੇਤੀ ਲੰਕਾ ਢਾਵੇ। ਆਪਣਿਆਂ ਦੀ ਗਦਾਰੀ ਕਰਕੇ ਸਾਰੀ ਲੰਕਾ ਤਬਾਹ ਹੋ ਗਈ। ਅਖੀਰ ਰਾਵਣ ਬੇਹੋਸ਼ ਹੋ ਕੇ ਧਰਤੀ ਤੇ ਡਿੱਗਦਾ, ਸੈਂਕੜੇ ਬਾਣ ਉਸਦੇ ਸਰੀਰ ਵਿੱਚ ਲੱਗੇ ਸਨ। ਕਹਿੰਦੇ ਰਾਮ ਜੀ ਦੇ ਮੂੰਹੋਂ ਵੀ ਇਹ ਸ਼ਬਦ ਨਿਕਲੇ, ਇੱਕ ਬਹੁਤ ਵੱਡੇ ਵਿਦਵਾਨ ਦਾ ਅੱਜ ਅੰਤ ਹੋ ਗਿਆ। ਉਹਨਾਂ ਨੇ ਲਕਸ਼ਮਣ ਨੂੰ ਕਿਹਾ, ਇੱਕ ਬਹੁਤ ਕੀਮਤੀ ਮਨੁੱਖ ਜਿਸ ਨੂੰ ਅਸੀਂ ਜ਼ਮੀਨ ਤੇ ਸੁੱਟ ਦਿੱਤਾ ਹੈ, ਉਸ ਦੇ ਆਖਰੀ ਪ੍ਰਾਣ ਨਿਕਲ ਰਹੇ ਹਨ। ਲਕਸ਼ਮਣ, ਤੂੰ ਜਾ, ਇਸ ਦੇ ਕੋਲੋਂ ਕੋਈ ਕੀਮਤੀ ਗਿਆਨ ਦੀ ਗੱਲ ਸਿੱਖ ਲੈ। ਲਕਸ਼ਮਣ ਗਿਆ, ਪਰ ਉਸ ਨੂੰ ਰਾਵਣ ਵੱਲੋਂ ਕੋਈ ਉੱਤਰ ਨਾ ਦਿੱਤਾ ਗਿਆ। ਲਕਸ਼ਮਣ ਵਾਪਸ ਆ ਗਿਆ। ਕਹਿੰਦਾ, ਭਗਵਾਨ ਉਹ ਤੇ ਬੋਲਦਾ ਹੀ ਨਹੀਂ। ਰਾਮ ਕਹਿੰਦੇ ਨੇ, ਲਕਸ਼ਮਣ, ਤੇਰੇ ਕੋਲ ਉਹ ਤਰੀਕਾ ਨਹੀਂ ਹੈ ਗਿਆਨ ਲੈਣ ਦਾ। ਜਿਸ ਦੇ ਕੋਲ ਗਿਆਨ ਲਈਦਾ ਹੈ ਉਸ ਦੇ ਸਿਰ ਵਾਲੇ ਪਾਸੇ ਨਹੀਂ ਖੜੇ ਹੋਈਦਾ। ਜਾ ਉਸ ਦੇ ਕਦਮਾਂ ਦੇ ਵਿੱਚ ਖੜਾ ਹੋ ਕੇ ਹੱਥ ਜੋੜ ਕੇ ਗਿਆਨ ਦੀ ਮੰਗ ਕਰ। ਸੋਚੋ, ਜਿਸ ਦੇ ਕਦਮਾਂ ਵਿੱਚ ਰਾਮ ਆਪਣੇ ਭਰਾ ਨੂੰ ਖੜਾ ਕਰਨਾ ਚਾਹੁੰਦੇ ਨੇ, ਯਕੀਨ ਮੰਨੋ ਇਹ ਕੋਈ ਮਾਮੂਲੀ ਪੱਧਰ ਦਾ ਮਨੁੱਖ ਨਹੀਂ ਸੀ, ਬੜਾ ਕੀਮਤੀ ਇਨਸਾਨ ਸੀ। ਕਦਮਾਂ ਦੇ ਵਿੱਚ ਖੜਾ ਹੋਇਆ ਲਕਸ਼ਮਣ ਹੱਥ ਜੋੜ ਕੇ ਕਹਿਣ ਲੱਗਾ, ਜ਼ਿੰਦਗੀ ਦਾ ਕੋਈ ਕੀਮਤੀ ਅਨੁਭਵ ਇਸ ਆਖਰੀ ਸਮੇਂ ਸਾਡੀ ਝੋਲੀ ਪਾਓ। ਕਹਿੰਦੇ ਰਾਵਣ ਦੇ ਨੇਤਰ ਖੁੱਲੇ ਨੇ। ਬੋਲਿਆ, ਲਕਸ਼ਮਣ, ਹੁਣ ਤੈਨੂੰ ਕੁਝ ਲੈਣ ਦਾ ਢੰਗ ਆਇਆ। ਸੁਣ, ਮਨੁੱਖ ਦੀ ਜ਼ਿੰਦਗੀ ਦੇ ਵਿੱਚ ਕੱਲ੍ਹ ਕਦੀ ਨਹੀਂ ਆਉਂਦਾ। ਜੋ ਜ਼ਰੂਰੀ ਕੰਮ ਹੋਵੇ ਉਸ ਨੂੰ ਹਮੇਸ਼ਾ ਅੱਜ ਹੀ ਕਰ ਲੈਣਾ ਚਾਹੀਦਾ, ਮੁਲਤਵੀ ਨਹੀਂ ਕਰਨਾ ਚਾਹੀਦਾ, ਕੱਲ੍ਹ ਤੇ ਨਹੀਂ ਸੁੱਟਣਾ ਚਾਹੀਦਾ, ਅੱਜ ਹੀ ਕਰਨਾ ਚਾਹੀਦਾ।
ਇਹ ਗਿਆਨ ਰਾਵਣ ਨੇ ਮਰਨ ਸਮੇਂ ਲਕਸ਼ਮਣ ਨੂੰ ਦਿੱਤਾ। ਇੱਥੇ ਇੱਕ ਗੱਲ ਸਮਝਣੀ ਬੜੀ ਜ਼ਰੂਰੀ ਹੈ, ਜਿਸ ਨਾਲ ਰਾਮ ਜੀ ਦਾ ਇੰਨਾ ਵੱਡਾ ਯੁੱਧ ਹੋਇਆ ਹੋਵੇ, ਫਿਰ ਵੀ ਉਸ ਕੋਲ ਗੁਣ ਲੈਣ ਲਈ ਲਕਸ਼ਮਣ ਨੂੰ ਭੇਜ ਰਹੇ ਨੇ। ਕਹਿੰਦੇ ਉਸ ਦੇ ਪੈਰਾਂ ਵਾਲੇ ਪਾਸੇ ਖਲੋ ਕੇ ਗਿਆਨ ਦੀ ਮੰਗ ਕਰ। ਠੀਕ, ਰਾਵਣ ਬੁਰਾ ਜ਼ਰੂਰ ਬਣ ਗਿਆ ਕਿਉਂਕਿ ਉਹ ਹਾਰ ਗਿਆ ਸੀ, ਪਰ ਉਸ ਉੱਤੇ ਇੱਕ ਵੀ ਧੱਬਾ ਨਹੀਂ ਹੈ। ਸੀਤਾ ਨੂੰ ਉਸਨੇ ਸਿਰਫ ਕੈਦ ਰੱਖਿਆ ਸੀ, ਉਹ ਵੀ ਆਪਣੇ ਮਹਿਲਾਂ ਦੇ ਵਿੱਚ ਨਹੀਂ, ਆਪਣੇ ਮਹਿਲਾਂ ਤੋਂ ਬਹੁਤ ਦੂਰ ਅਸ਼ੋਕ ਵਾਟਿਕਾ ਦੇ ਵਿੱਚ। ਇਹ ਉਸਦੇ ਉੱਚੇ ਇਖਲਾਕ ਦੀ ਨਿਸ਼ਾਨੀ ਹੈ, ਉਸਦੇ ਬ੍ਰਾਹਮਣ ਹੋਣ ਦੀ ਨਿਸ਼ਾਨੀ ਸੀ। ਉਸਨੇ ਐਲਾਨੀਆ ਕਿਹਾ ਕਿ ਇਹ ਮੇਰੀ ਭੈਣ ਦੀ ਨੱਕ ਨਹੀਂ ਕੱਟੀ, ਮੇਰੀ ਨੱਕ ਕੱਟੀ ਗਈ ਹੈ ਤੇ ਮੈਂ ਹੁਣ ਰਾਮ ਦੀ ਨੱਕ ਕੱਟ ਕੇ ਬਦਲਾ ਲਵਾਂਗਾ। ਜਦ ਵੀ ਰਾਵਣ ਨੂੰ ਜਲਾਉਂਦੇ ਨੇ, ਉਸ ਤੋਂ ਪਹਿਲਾਂ ਸਾਰਾ ਦਿਨ ਹਿੰਦੂ ਲੋਕ ਮੱਥਾ ਟੇਕਦੇ ਨੇ, ਪੂਜਾ ਕਰਦੇ ਨੇ। ਇੱਕ ਪਾਸੇ ਤਾਂ ਇਸ ਦਾ ਪੁਤਲਾ ਜਲਾਉਣਾ ਬੇਇੱਜ਼ਤੀ ਕਰਨੀ ਹੈ, ਫਿਰ ਵੀ ਮੱਥਾ ਟੇਕ ਰਹੇ, ਪਰਕਰਮਾ ਕਰ ਰਹੇ ਨੇ। ਕਿਤੇ ਨਾ ਕਿਤੇ ਮਨ ਦੇ ਵਿੱਚ ਇਹ ਖਿਆਲ ਹੈ ਕਿ ਇਹ ਬੰਦਾ ਭਗਵਾਨ ਦੀ ਤਰ੍ਹਾਂ ਸੀ। ਇਸ ਵੱਡੀ ਜੰਗ ਦਾ ਕਾਰਨ ਵੀ ਦੋ ਇਸਤਰੀਆਂ ਸਨ, ਇੱਕ ਸਰੂਪਨਖਾ ਤੇ ਸੀਤਾ। ਇਹਨਾਂ ਦੋਵਾਂ ਨੂੰ ਇੱਕ ਪਾਸੇ ਕਰ ਦਈਏ ਤਾਂ ਯੁੱਧ ਨਹੀਂ ਹੋਣਾ ਸੀ। ਰਾਮ ਨੂੰ ਕੋਈ ਲੋੜ ਨਹੀਂ ਸੀ ਰਾਵਣ ਨਾਲ ਲੜਨ ਦੀ। ਦੁਨੀਆ ਦਾ ਇਤਿਹਾਸ ਵਿੱਚ ਹਮੇਸ਼ਾ ਯੁੱਧ ਦੇ ਤਿੰਨ ਕਾਰਨ ਰਹੇ ਹਨ: ਜ਼ਰ, ਜੋਰੂ ਤੇ ਜ਼ਮੀਨ। ਕੇਵਲ ਸਿੱਖ ਇਤਿਹਾਸ ਹੀ ਜ਼ਬਰ ਜ਼ੁਲਮ ਨੂੰ ਮਿਟਾਉਣ ਲਈ ਜੰਗਾਂ ਕਰਦਾ ਹੈ, ਧਰਮ ਲਈ ਆਪਾ ਕੁਰਬਾਨ ਕਰਦਾ ਹੈ। ਬਹੁਤ ਥਾਵਾਂ ਤੇ ਰਾਵਣ ਨੂੰ ਪੂਜਿਆ ਵੀ ਜਾ ਰਿਹਾ। ਹੁਣ ਗੱਲ ਕਰਦੇ ਹਾਂ ਦੁਸਹਿਰੇ ਦਾ ਸਿੱਖ ਧਰਮ ਨਾਲ ਕੀ ਸੰਬੰਧ ਹੈ। ਆਦਿ ਕਾਲ ਤੋਂ ਲੈ ਕੇ ਹੁਣ ਤੱਕ ਹਿੰਦੁਸਤਾਨ ਦੇ ਵਿੱਚ ਸਨਾਤਨ ਧਰਮ ਦੇ ਅਨੁਸਾਰ ਜੋ ਹਿੰਦੁਸਤਾਨ ਦੀ ਧਰਤੀ ਉੱਤੇ ਤਿਉਹਾਰ ਮਨਾਏ ਜਾਂਦੇ ਹਨ, ਜਿਵੇਂ ਹੋਲੀ ਦਾ ਤਿਉਹਾਰ, ਇਸੇ ਤਰ੍ਹਾਂ ਦੁਸਹਿਰਾ ਵੀ ਮਨਾਇਆ ਜਾਂਦਾ ਹੈ। ਦੁਸਹਿਰੇ ਨੂੰ ਰਾਵਣ ਦਾ, ਮੇਘਨਾਥ, ਕੁੰਭਕਰਨ ਦਾ ਪੁਤਲਾ ਸਾੜ ਕੇ ਇਹ ਦੁਸਹਿਰਾ ਮਨਾਇਆ ਜਾਂਦਾ ਹੈ। ਤੇ ਉਸ ਤੋਂ ਦੁਸਹਿਰੇ ਤੋਂ 20 ਦਿਨ ਬਾਅਦ ਜਿਹੜੀ ਦੀਵਾਲੀ ਆਉਂਦੀ ਆ, ਉਹ ਵੀ ਦੱਸਦੇ ਹਨ ਕਿ ਰਾਮਚੰਦਰ ਰਾਵਣ ਨੂੰ ਮਾਰ ਕੇ ਅਯੁੱਧਿਆ ਵਾਪਸ ਆਏ ਸਨ। ਜਿਹੜਾ ਹੋਲੀ ਦਾ ਤਿਉਹਾਰ ਹੈ, ਉਹ ਗੁਰੂ ਕਲਗੀਧਰ ਜੀ ਨੇ ਹੋਲੇ ਮਹੱਲੇ ਦੇ ਨਾਂ ਤੋਂ ਪ੍ਰਚਲਿਤ ਕਰਕੇ ਗੁਰੂ ਖਾਲਸੇ ਪੰਥ ਨੂੰ ਇਹ ਤਿਉਹਾਰ ਹੋਲੇ ਮਹੱਲੇ ਦੇ ਰੂਪ ਵਿੱਚ ਬਖਸ਼ਿਆ ਹੈ। ਹੁਣ ਇਸੇ ਤਰ੍ਹਾਂ ਜਿਹੜਾ ਦੁਸਹਿਰਾ ਹੈ, ਦੁਸਹਿਰਾ ਹੁਣ ਜਿਹੜਾ ਖਾਲਸਾ ਪੰਥ ਮਨਾਉਂਦਾ ਹੈ ਹਜੂਰ ਸਾਹਿਬ ਦੀ ਧਰਤੀ ਦੇ ਉੱਤੇ, ਭਾਈ ਦਇਆ ਸਿੰਘ ਜੀ ਨੇ ਗੁਰੂ ਕਲਗੀਧਰ ਜੀ ਨੂੰ ਪ੍ਰਸ਼ਨ ਕੀਤਾ ਕਿ ਗੁਰੂ ਜੀ, ਤੁਸੀਂ ਹੋਲੀ ਨੂੰ ਤਾਂ ਹੋਲੇ ਮਹੱਲੇ ਦੇ ਰੂਪ ਵਿੱਚ ਬਦਲ ਕੇ ਸਿੱਖਾਂ ਨੂੰ ਇੱਕ ਤਿਉਹਾਰ ਮਨਾਉਣ ਲਈ ਦਿੱਤਾ ਹੈ, ਇਸੇ ਤਰ੍ਹਾਂ ਦੁਸਹਿਰੇ ਦੇ ਤਿਉਹਾਰ ਬਾਰੇ ਤੁਹਾਡਾ ਕੀ ਵਿਚਾਰ ਹੈ? ਤਾਂ ਗੁਰੂ ਕਲਗੀਧਰ ਜੀ ਨੇ ਕਿਹਾ ਕਿ ਜਿਵੇਂ ਹਿੰਦੂ ਲੋਕ ਦੁਸਹਿਰਾ ਮਨਾਉਂਦੇ ਹਨ, ਉਸੇ ਤਰ੍ਹਾਂ ਸਿੱਖ ਵੀ ਮਨਾਉਣ, ਪਰ ਇਹ ਦੁਸਹਿਰਾ ਉਹਨਾਂ ਤੋਂ ਬਿਲਕੁਲ ਵੱਖਰਾ ਹੋਵੇਗਾ, ਜਿਵੇਂ ਕਿ ਹੋਲੀ ਤੋਂ ਹੋਲਾ ਮਹੱਲਾ ਵੱਖਰਾ ਹੈ। ਉਹਨਾਂ ਨੇ ਕਿਹਾ ਕਿ ਜਿਹੜੇ 9 ਨਵਰਾਤਰੇ ਹਿੰਦੂ ਲੋਕ ਵਰਤ ਰੱਖਦੇ ਹਨ, ਉਸ ਵਿੱਚ ਮੇਰੇ ਸਿੱਖ ਬਾਣੀ ਦਾ ਜਾਪ ਕਰਨਗੇ ਅਤੇ 10ਵੇਂ ਦਿਨ ਦੁਸਹਿਰੇ ਵਾਲੇ ਦਿਨ ਮਹੱਲਾ ਕੱਢਿਆ ਜਾਵੇਗਾ, ਸ਼ਸਤਰਾਂ ਦੀ ਪੂਜਾ ਹੋਵੇਗੀ, ਘੋੜਸਵਾਰੀ ਹੋਵੇਗੀ, ਨੇਜੇਬਾਜ਼ੀ ਹੋਵੇਗੀ।
ਇਸ ਦਿਨ ਸਾਰੇ ਸ਼ਸਤਰ ਬਾਹਰ ਲਿਆਂਦੇ ਜਾਂਦੇ ਹਨ ਤੇ ਉਹਨਾਂ ਦਾ ਸ਼ਸਤਰ ਪੂਜਨ ਹੁੰਦਾ ਹੈ। ਸੋ ਸ਼ਸਤਰ ਪੂਜਨ ਨਾਮ ਦੇ ਨਾਲ ਦੁਸਹਿਰਾ ਮਹਾਤਮ ਖਾਲਸਾ ਪੰਥ ਵਿੱਚ ਮਨਾਇਆ ਜਾਂਦਾ ਹੈ। ਅੱਜ ਵੀ ਹਜੂਰ ਸਾਹਿਬ ਵਿਖੇ ਇਸੇ ਤਰ੍ਹਾਂ ਦੁਸਹਿਰਾ ਮਨਾਇਆ ਜਾ ਰਿਹਾ ਹੈ। ਉੱਥੇ ਸ਼ਸਤਰਾਂ ਦੇ ਦਰਸ਼ਨ ਕਰਵਾਏ ਜਾ ਰਹੇ ਨੇ, ਮਹੱਲਾ ਕੱਢਿਆ ਜਾ ਰਿਹਾ ਹੈ। ਦੁਸਹਿਰੇ ਦੀ ਇਸੇ ਰੀਤ ਨੂੰ 18ਵੀਂ ਸਦੀ ਵਿੱਚ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਨੇ ਇੱਕ ਨਵਾਂ ਰੂਪ ਦੇ ਕੇ ਤੋਰੀ ਰੱਖਿਆ ਅਤੇ ਇਸ ਦਿਨ ਦਰਬਾਰ-ਏ ਖਾਲਸਾ ਲਗਾਉਣ ਦੀ ਪਿਰਤ ਪਾਈ, ਜਿਸ ਵਿੱਚ ਸ਼ਸਤਰਾਂ ਦੀ ਪੂਜਾ ਦੇ ਨਾਲ-ਨਾਲ ਵਿਸ਼ਾਲ ਦਰਬਾਰ ਲਗਾਇਆ ਜਾਂਦਾ ਅਤੇ ਮਹਾਨ ਯੋਧਿਆਂ ਦੀ ਪਰੇਡ ਕਰਵਾਈ ਜਾਂਦੀ ਹੈ, ਜਿਨ੍ਹਾਂ ਵਿੱਚ ਜਿੱਤਣ ਵਾਲਿਆਂ ਨੂੰ ਵੱਡੇ ਤੋਂ ਵੱਡੇ ਇਨਾਮ ਦਿੱਤੇ ਜਾਂਦੇ ਸਨ। ਉਸ ਦਿਨ ਕਹਿੰਦੇ ਨੇ ਕਿ ਇੰਨਾ ਵੱਡਾ ਦਰਬਾਰ ਲੱਗਦਾ ਸੀ ਜਿਵੇਂ ਅੱਜ ਕੱਲ੍ਹ ਦੇ ਇੰਟਰਨੈਸ਼ਨਲ ਸੈਮੀਨਾਰ ਹੋਣ ਅਤੇ ਉਸ ਵਿੱਚ ਦੇਸ਼ਾਂ ਵਿਦੇਸ਼ਾਂ ਤੋਂ ਮਹਾਨ ਸ਼ਖਸੀਅਤਾਂ ਸ਼ਿਰਕਤ ਕਰਨ। ਉਸੇ ਤਰ੍ਹਾਂ ਉਸ ਸਮੇਂ ਦੂਰੋਂ ਦੂਰੋਂ ਵੱਖ-ਵੱਖ ਦੇਸ਼ਾਂ ਤੋਂ ਰਾਜੇ ਆਉਂਦੇ ਸੀ ਇਸ ਦਰਬਾਰ-ਏ ਖਾਲਸਾ ਦੀ ਸ਼ਾਨੋ ਸ਼ੌਕਤ ਨੂੰ ਦੇਖਣ ਅਤੇ ਇਸ ਵਿੱਚ ਸ਼ਮੂਲੀਅਤ ਕਰਨ। ਕਹਿੰਦੇ ਹਨ ਕਿ ਇਸੇ ਪਰੇਡ ਦੇ ਵਿੱਚ ਹੀ ਮਹਾਰਾਜਾ ਰਣਜੀਤ ਸਿੰਘ ਨੇ ਜਦੋਂ ਹਰੀ ਸਿੰਘ ਨਲੂਆ ਵਰਗੇ ਉੱਚੇ ਲੰਮੇ ਸੋਹਣੇ ਚੌੜੀ ਛਾਤੀ ਵਾਲੇ ਗੱਭਰੂ ਜਵਾਨ ਨੌਜਵਾਨ ਨੂੰ ਦੇਖਿਆ ਤਾਂ ਉਸਨੇ ਕਿਹਾ ਕਿ ਇਹੋ ਜਿਹਾ ਨੌਜਵਾਨ ਹੀ ਸਾਡੇ ਅੰਗ ਰੱਖਿਅਕਾਂ ਵਿੱਚ ਸ਼ਾਮਿਲ ਹੋਣਾ ਚਾਹੀਦਾ ਹੈ ਅਤੇ ਉਸ ਪਰੇਡ ਵਿੱਚ ਜੇਤੂ ਰਹਿੰਦਿਆਂ ਹਰੀ ਸਿੰਘ ਨਲੂਆ ਨੇ ਮਹਾਰਾਜਾ ਰਣਜੀਤ ਸਿੰਘ ਦਾ ਦਿਲ ਜਿੱਤਿਆ ਸੀ ਅਤੇ ਮਹਾਰਾਜੇ ਨੇ ਆਪਣੇ ਗਲ ਵਿਚਲਾ ਕੈਂਠਾ ਲਾਹ ਕੇ ਹਰੀ ਸਿੰਘ ਨਲੂਆ ਨੂੰ ਇਨਾਮ ਵਜੋਂ ਦਿੱਤਾ ਸੀ। ਇਹ ਤਾਂ ਆਪਾਂ ਸਾਰੇ ਹੀ ਜਾਣਦੇ ਹਾਂ ਕਿ ਹਰੀ ਸਿੰਘ ਨਲੂਆ ਜਦੋਂ ਸ਼ੇਰ ਦਾ ਸ਼ਿਕਾਰ ਕਰਦਾ ਹੈ ਤਾਂ ਉਸ ਤੋਂ ਬਾਅਦ ਹੀ ਉਸ ਦੇ ਨਾਮ ਨਾਲ ਨਲੂਆ ਸ਼ਬਦ ਜੁੜਦਾ ਹੈ। ਉਸ ਤੋਂ ਪਹਿਲਾਂ ਉਹ ਹਰੀ ਸਿੰਘ ਹੀ ਸੀ। ਇਸ ਸਬੰਧ ਵਿੱਚ ਸਾਡੀ ਹਰੀ ਸਿੰਘ ਨਲੂਆ ਤੇ ਇੱਕ ਵੱਖਰੀ ਵੀਡੀਓ ਬਣੀ ਹੋਈ ਹੈ, ਆਪ ਜੀ ਦੇਖ ਸਕਦੇ ਹੋ। ਹਰੀ ਸਿੰਘ ਨਲੂਆ ਇੰਨੀ ਵੱਡੀ ਸ਼ਖਸੀਅਤ ਹੋਈ ਹੈ ਕਿ ਜਿਸ ਨੇ ਇੱਕ ਵਿਲੱਖਣ ਇਤਿਹਾਸ ਸਿਰਜ ਦਿੱਤਾ। ਇਹੋ ਜਿਹਾ ਇਤਿਹਾਸ ਜਿਹੜਾ ਪੂਰੀ ਦੁਨੀਆ ਤੋਂ ਵੱਖਰਾ ਸੀ, ਪਰ ਅਸੀਂ ਲੋਕ ਆਪਣੇ ਅਜਿਹੇ ਮਹਾਨ ਯੋਧੇ ਨੂੰ ਅੱਜ ਭੁਲਾ ਬੈਠੇ ਹਾਂ। ਸਾਡੇ ਨਾਲੋਂ ਤਾਂ ਬਾਹਰਲੇ ਦੇਸ਼ਾਂ ਵਾਲੇ ਲੋਕ ਉਸ ਨੂੰ ਜ਼ਿਆਦਾ ਯਾਦ ਕਰਦੇ ਹਨ। ਤੁਹਾਡੀ ਜਾਣਕਾਰੀ ਲਈ ਇੱਥੇ ਦੱਸ ਦਿੰਦੇ ਹਾਂ ਕਿ ਅਮਰੀਕਾ ਵਿੱਚ ਪਿਛਲੇ ਕੁਝ ਸਾਲਾਂ ਦੀ ਗੱਲ ਹੈ ਕਿ ਅਮਰੀਕਾ ਦੇ ਵਾਈਟ ਹਾਊਸ ਦੇ ਬਾਹਰ ਹਰੀ ਸਿੰਘ ਨਲੂਆ ਦਾ ਬੁੱਤ ਲਗਾਉਣ ਦੀ ਪੇਸ਼ਕਸ਼ ਵੀ ਸਾਹਮਣੇ ਆਈ ਸੀ, ਜਿਹੜੀ ਕਿ ਪਤਾ ਨਹੀਂ ਕਿਸੇ ਕਾਰਨ ਪੂਰੀ ਨਹੀਂ ਹੋ ਸਕੀ। ਪਰ ਅਮਰੀਕਾ ਵਾਸੀਆਂ ਦੇ ਦਿਲਾਂ ਵਿੱਚ ਜੋ ਹਰੀ ਸਿੰਘ ਨਲੂਆ ਪ੍ਰਤੀ ਸ਼ਰਧਾ ਅਤੇ ਪ੍ਰੇਮ ਹੈ, ਉਹ ਇਸ ਗੱਲ ਤੋਂ ਸਾਫ਼ ਜ਼ਾਹਿਰ ਹੋ ਜਾਂਦਾ ਹੈ। ਇਸ ਤੋਂ ਬਿਨਾਂ ਪਿੱਛੇ ਜਿਹੇ ਅਮਰੀਕਾ ਵਿੱਚ ਉੱਥੋਂ ਦੀ ਸਿਰ ਕੱਢਵੀਂ ਫੁੱਟਬਾਲ ਦੀ ਟੀਮ ਦੀਆਂ ਟੀ-ਸ਼ਰਟਾਂ ਉੱਪਰ ਵੀ ਹਰੀ ਸਿੰਘ ਨਲੂਆ ਦੀ ਤਸਵੀਰ ਲੱਗੀ ਦੇਖੀ ਗਈ ਹੈ। ਸੋ ਇਹੋ ਜਿਹੀ ਮਹਾਨ ਸ਼ਖਸੀਅਤ ਸੀ ਹਰੀ ਸਿੰਘ ਨਲੂਆ। ਇਸ ਤਰ੍ਹਾਂ ਸਿੱਖ ਧਰਮ ਵਿੱਚ ਗੁਰੂ ਗੋਬਿੰਦ ਸਿੰਘ ਜੀ ਅਤੇ ਪਿੱਛੋਂ ਮਹਾਰਾਜਾ ਰਣਜੀਤ ਸਿੰਘ ਨੇ ਦੁਸਹਿਰੇ ਦੇ ਤਿਉਹਾਰ ਨੂੰ ਇੱਕ ਨਵਾਂ ਰੂਪ ਦਿੰਦਿਆਂ ਇਸ ਨੂੰ ਸ਼ਸਤਰਾਂ ਦੀ ਪੂਜਾ ਅਤੇ ਬਹਾਦਰੀ ਦੇ ਕਰਤੱਬਾਂ ਦੇ ਰੂਪ ਵਜੋਂ ਮਨਾਉਣ ਦੀ ਪਿਰਤ ਪਾਈ, ਕਿਉਂਕਿ ਸਿੱਖ ਕੌਮ ਤਾਂ ਹੈ ਹੀ ਬਹਾਦਰਾਂ ਦੀ ਕੌਮ ਹੈ ਅਤੇ ਇਹਨਾਂ ਦਾ ਵਾਹ ਹਮੇਸ਼ਾ ਸ਼ਸਤਰਾਂ ਨਾਲ ਹੀ ਪੈਂਦਾ ਹੈ। ਸ਼ਸਤਰਾਂ ਦੀ ਤਾਂ ਸ਼ਾਨ ਹੀ ਵੱਖਰੀ ਹੁੰਦੀ ਹੈ। ਸੋ ਦਸਵੇਂ ਪਾਤਸ਼ਾਹ ਅਤੇ ਮਹਾਰਾਜਾ ਰਣਜੀਤ ਸਿੰਘ ਨੇ ਸਿੱਖਾਂ ਨੂੰ ਦੁਸਹਿਰੇ ਤੇ ਸ਼ਸਤਰਾਂ ਦੀ ਪੂਜਾ ਕਰਨ ਦਾ ਹੁਕਮ ਇਸ ਲਈ ਦਿੱਤਾ ਸੀ ਤਾਂ ਜੋ ਸਾਡਾ ਸੰਬੰਧ ਆਪਣੀ ਤਾਕਤ, ਨਿਆਂ ਅਤੇ ਧਰਮ ਨਾਲ ਜੁੜਿਆ ਰਹੇ ਅਤੇ ਅਸੀਂ ਆਪਣੇ ਮਹਾਨ ਵਿਰਸੇ ਨੂੰ ਹਮੇਸ਼ਾ ਜਿੰਦਾ ਰੱਖ ਸਕੀਏ। ਇਸੇ ਤਰ੍ਹਾਂ ਰਾਵਣ, ਜਿਸ ਦਾ ਕਿ ਪੁਤਲਾ ਸਾੜਿਆ ਜਾਂਦਾ ਹੈ, ਉਸ ਦਾ ਜੀਵਨ ਸਾਨੂੰ ਇਹ ਸਿਖਾਉਂਦਾ ਹੈ ਕਿ ਬੇਸ਼ੱਕ ਗਿਆਨ ਹੋਵੇ, ਭਗਤੀ ਹੋਵੇ ਜਾਂ ਤਾਕਤ ਹੋਵੇ, ਜੇ ਅੰਦਰ ਹੰਕਾਰ, ਜਿੱਦ ਤੇ ਅਧਰਮ ਹੈ ਤਾਂ ਸਭ ਕੁਝ ਨਾਸ ਹੋ ਜਾਂਦਾ ਹੈ। ਅੱਜ ਦੇ ਮਨੁੱਖ ਲਈ ਸੱਚੀ ਸਿੱਖਿਆ ਇਹ ਹੈ ਕਿ ਆਪਣੇ ਅੰਦਰ ਦੇ ਰਾਵਣ ਨੂੰ ਮਾਰੋ, ਅਹੰਕਾਰ, ਲਾਲਚ, ਝੂਠ ਅਤੇ ਅਧਰਮ ਨੂੰ ਜਲਾਓ, ਤਾਂ ਹੀ ਦੁਸਹਿਰਾ ਸੱਚਮੁੱਚ ਜਿੱਤ ਦਾ ਤਿਉਹਾਰ ਬਣੇਗਾ। ਦੁਸਹਿਰੇ ਬਾਰੇ ਵਿਚਾਰਾਂ ਦੀ ਸਾਂਝ ਪਾਉਂਦਿਆਂ ਹੋਈਆਂ ਗਲਤੀਆਂ ਲਈ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।